ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸਮਾਨ ਪਿੱਛੇ ਜੋੜੇ ਨੂੰ ਵੈਸਟਜੈਟ ਏਅਰਲਾਈਨ ਨੇ ਨਹੀਂ ਚੜ੍ਹਨ ਦਿੱਤਾ ਜਹਾਜ਼, ਖੜੇ ਪੈਰ ਕਰਵਾਈ ਹੋਰ ਏਅਰਲਾਈਨ ਦੀ ਟਿਕਟ। Express Entry ਦੇ ਤਾਜ਼ਾ ਡਰਾਅ 'ਚ ਲੋਕਾਂ ਨੂੰ ਮਿਲ ਰਹੇ ਅਰਜ਼ੀਆਂ ਦਾਖਲ ਕਰਨ ਦੇ ਸੱਦੇ। ਤਰੇਹਠ ਸੌ ਉਮੀਦਵਾਰਾਂ ਨੂੰ ਕੈਨੇਡਾ ਦੀ ਪੀਆਰ ਲਈ ਅਰਜ਼ੀਆਂ ਦਾਖਲ ਕਰਨ ਦੇ ਮਿਲੇ ਸੱਦੇ। ਮਾਈਕਰੋਸਾਫਟ ਵਿੰਡੋਜ਼ 'ਚ ਆਈ ਤਕਨੀਕੀ ਖਰਾਬੀ, ਦੁਨੀਆ ਭਰ ਦੇ ਵਿੱਚ ਬੈਂਕਿੰਗ ਸੇਵਾਵਾਂ ਸਮੇਤ ਕਈ ਹੋਰ ਸੇਵਾਵਾਂ ਹੋਈਆਂ ਠੱਪ। ਪ੍ਰਵਾਸੀਆਂ ਉੱਤੇ ਸਰਕਾਰ ਦਾ ਵੱਡਾ ਐਕਸ਼ਨ, ਦੋ ਸਾਲਾਂ ਦੇ ਵਿੱਚ ਤਕਰੀਬਨ ਉਨੱਤੀ ਹਜ਼ਾਰ ਲੋਕ ਕੀਤੇ Deport. ਹੁਣ ਖਬਰਾਂ ਵਿਸਥਾਰ ਦੇ ਨਾਲ। ਫਲਾਈਟ ਦੇ ਵਿੱਚ ਸਮਾਨ ਰੱਖਣ ਪਿੱਛੇ ਬਰੈਂਪਟਨ ਦੇ ਇੱਕ ਜੋੜੇ ਨੂੰ ਵੈਸਟਜੈਟ ਏਅਰਲਾਈਨ ਨੇ ਜਹਾਜ਼ ਦੇ ਵਿੱਚ ਨਹੀਂ ਚੜ੍ਹਨ ਦਿੱਤਾ। ਜੋੜੇ ਨੂੰ ਖੜੇ ਪੈਰ ਕਿਸੇ ਹੋਰ ਏਅਰਲਾਈਨ ਦੀ ਟਿਕਟ ਕਰਵਾਉਣੀ ਪਈ ਤੇ ਜੋੜੇ ਨੇ ਇਸ ਘਟਨਾ ਤੋਂ ਬਾਅਦ ਏਅਰਲਾਈਨ ਤੋਂ ਰਿਫੰਡ ਦੀ ਵੀ ਮੰਗ ਕੀਤੀ ਹੈ। ਬਰੈਂਪਟਨ ਦੇ ਇੱਕ ਜੋੜੇ ਨੂੰ ਪਿਛਲੇ ਮਹੀਨੇ ਵੈਸਟਜੈਟ ਏਅਰਲਾਈਨ ਨੇ ਆਪਣੇ ਜਹਾਜ਼ ਵਿੱਚ ਚੜ੍ਹਨ ਤੋਂ ਇਨਕਾਰ ਕਰ ਦਿੱਤਾ। ਏਅਰਲਾਈਨ ਦੇ ਬੋਰਡਿੰਗ ਵੇਲੇ ਇਸ ਜੋੜੇ ਨੂੰ ਨਾਲ ਲਿਜਾ ਸਕਣ ਵਾਲੇ ਬੈਗ ਯਾਨੀ ਕਿ ਕੈਰੀ ਔਨ ਬੈਗ ਨੂੰ ਗੇਟ ਚੈੱਕ ਕਰਨ ਲਈ ਆਖਿਆ ਸੀ, ਜਿਸ ਦਾ ਇਸ ਜੋੜੇ ਨੇ ਵਿਰੋਧ ਕੀਤਾ ਕਿਉਂਕਿ ਉਹਨਾਂ ਦੇ ਸਮਾਨ ਵਿੱਚ ਦਵਾਈਆਂ ਅਤੇ ਹੋਰ ਕੀਮਤੀ ਸਮਾਨ ਸੀ। ਪਰੂਰ ਕੁਮਾਨਨ ਆਪਣੀ ਪਤਨੀ ਕਲਪਨਾ ਨਾਲ ਟੋਰਾਂਟੋ ਤੋਂ ਵੈਨਕੂਵਰ ਜਾ ਰਹੇ ਸਨ। ਕੁਮਾਨਨ ਨੇ ਦੱਸਿਆ ਹੈ ਕਿ ਜਿਸ ਵੇਲੇ ਉਹ ਜਹਾਜ਼ ਵਿੱਚ ਚੜ੍ਹਨ ਲਈ ਲਾਈਨ ਵਿੱਚ ਲੱਗੇ ਸਨ ਤਾਂ ਵੈਸਟ ਜੈਟ ਦੇ ਇੱਕ ਮੁਲਾਜ਼ਮ ਨੇ ਅਨਾਉਂਸਮੈਂਟ ਕੀਤੀ ਕਿ ਜਹਾਜ਼ ਦੇ ਅੰਦਰ ਸਮਾਨ ਰੱਖਣ ਦੀ ਥਾਂ ਭਰ ਗਈ ਹੈ। ਕੁਮਾਨਨ ਸਣੇ ਕਰੀਬ ਦਸ ਹੋਰ ਯਾਤਰੀ ਸਨ ਜਿਨ੍ਹਾਂ ਨੂੰ ਆਪਣੇ ਬੈਗ ਜਹਾਜ਼ ਦੇ ਅੰਦਰ ਲਿਜਾਣ ਦੀ ਬਜਾਏ ਗੇਟ ਚੈੱਕ ਕਰਨ ਲਈ ਆਖਿਆ ਗਿਆ। ਕੁਮਾਨਨ ਅਤੇ ਕਲਪਨਾ ਦੋਵਾਂ ਨੇ ਆਪਣਾ ਸਮਾਨ ਦੇਣ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਉਸ ਵਿੱਚ ਕਲਪਨਾ ਦੇ ਗਹਿਣੇ ਅਤੇ ਸ਼ੂਗਰ ਦੇ ਦਰਦ ਦੀਆਂ ਜ਼ਰੂਰੀ ਦਵਾਈਆਂ ਸਨ, ਜੋ ਉਹਨਾਂ ਨੂੰ ਸਫ਼ਰ ਦੌਰਾਨ ਵੀ ਚਾਹੀਦੀਆਂ ਸਨ। ਇਸ ਜੋੜੇ ਕੋਲ ਵਾਧੂ ਬੈਗ ਦੇ ਨਾਂ ਤੇ ਸਿਰਫ ਕਲਪਨਾ ਦਾ ਪਰਸ ਸੀ। ਕੁਮਾਨਨ ਨੇ ਪੁੱਛਿਆ ਕਿ ਕੀ ਉਹ ਆਪਣੀਆਂ ਜ਼ਰੂਰੀ ਚੀਜ਼ਾਂ ਇੱਕੋ ਬੈਗ ਵਿੱਚ ਕਰਕੇ ਜਹਾਜ਼ ਅੰਦਰ ਲਿਜਾ ਸਕਦੇ ਨੇ। ਕੁਮਾਨਨ ਨੇ ਕਿਹਾ ਕਿ ਵੈਸਟ ਜੈਟ ਦੇ ਮੁਲਾਜ਼ਮ ਨੇ ਇਨਕਾਰ ਕਰਦਿਆਂ ਉਹਨਾਂ ਨੂੰ ਫਲਾਈਟ ਤੋਂ ਬੈਨ ਕਰ ਦਿੱਤਾ। ਕੁਮਾਨਨ ਨੇ ਕਿਹਾ ਕਿ ਉਹਨਾਂ ਨੇ ਮੈਨੂੰ ਸੁਣਨਾ ਵੀ ਗਵਾਰਾ ਨਹੀਂ ਕੀਤਾ ਕਿ ਏਅਰਲਾਈਨਾਂ ਇੱਦਾਂ ਕੰਮ ਕਰਦੀਆਂ ਨੇ। ਇਸ ਜੋੜੇ ਦੇ ਕੇਸ ਨੇ ਕੈਨੇਡਾ ਵਿੱਚ ਕੈਰੀ ਔਨ ਬੈਗ ਨਾਲ ਸਫ਼ਰ ਕਰਨ ਵਾਲੇ ਮੁਸਾਫਰਾਂ ਦੀਆਂ ਵਧਦੀਆਂ ਸਮੱਸਿਆਵਾਂ ਨੂੰ ਉਜਾਗਰ ਕੀਤਾ ਹੈ। ਮੈਕਗਿਲ ਯੂਨੀਵਰਸਿਟੀ ਵਿੱਚ ਐਵੀਏਸ਼ਨ ਪ੍ਰੋਗਰਾਮ ਪ੍ਰਬੰਧਨ ਦੇ ਪ੍ਰੋਫੈਸਰ ਜੌਨ ਗ੍ਰੈਡਕ ਨੇ ਕਿਹਾ ਕਿ ਜਹਾਜ਼ ਦੇ ਅੰਦਰ ਸਮਾਨ ਰੱਖਣ ਦੀ ਜਗ੍ਹਾ ਥੁੜਨਾ ਅਕਸਰ ਯਾਤਰੀਆਂ ਦੇ ਗੁੱਸੇ ਦਾ ਕਾਰਨ ਬਣ ਰਿਹਾ ਹੈ। ਜੇ ਤੁਸੀਂ ਜਹਾਜ਼ ਵਿੱਚ ਚੜ੍ਹਨ ਵਾਲੇ ਆਖਰੀ ਵੀਹ ਤੀਹ ਯਾਤਰੀਆਂ ਵਿੱਚ ਹੋ ਤਾਂ ਬਹੁਤ ਸੰਭਾਵਨਾ ਹੈ ਕਿ ਤੁਹਾਡੇ ਤੋਂ ਪਹਿਲਾਂ ਦੇ ਯਾਤਰੀਆਂ ਨੇ ਕੈਬਨ ਅੰਦਰ ਸਮਾਨ ਰੱਖਣ ਦੀ ਥਾਂ ਵਰਤ ਲਈ ਹੋਵੇ।
ਕੁਮਾਨਨ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਜਹਾਜ਼ ਵਿੱਚ ਨਹੀਂ ਚੜ੍ਹਨ ਦਿੱਤਾ ਗਿਆ ਸੀ ਤਾਂ ਉਦੋਂ ਏਅਰਲਾਈਨ ਦੇ ਇੱਕ ਮੁਲਾਜ਼ਮ ਨੇ ਉਹਨਾਂ ਨੂੰ ਦੱਸਿਆ ਕਿ ਉਹ ਦੁਬਾਰਾ ਕਦੇ ਵੀ ਵੈਸਟਜੈਟ ਵਿੱਚ ਸਫ਼ਰ ਨਹੀਂ ਕਰ ਸਕਣਗੇ। ਵੈਨਕੂਵਰ ਵਿੱਚ ਛੁੱਟੀਆਂ ਮਨਾਉਣ ਜਾ ਰਹੇ ਇਸ ਜੋੜੇ ਨੂੰ ਖੜ੍ਹੇ ਪੈਰ ਫਲੇਅਰ ਏਅਰਲਾਈਨ ਨਾਲ ਗਿਆਰਾਂ ਸੌ ਸਤਾਈ ਡਾਲਰ ਦੀ ਟਿਕਟ ਕਰਨੀ ਪਈ। ਚੌਵੀ ਜੂਨ ਨੂੰ ਕੁਮਾਨਨ ਨੇ ਵੈਸਟਜੈਟ ਨੂੰ ਇੱਕ ਸ਼ਿਕਾਇਤ ਪੱਤਰ ਵੀ ਭੇਜਿਆ, ਜਿਸ ਵਿੱਚ ਵੈਸਟਜੈਟ ਅਤੇ ਫਲੇਅਰ ਦੀਆਂ ਟਿਕਟਾਂ ਦਾ ਪੈਸਾ ਰਿਫੰਡ ਕਰਨ ਦੀ ਬੇਨਤੀ ਕੀਤੀ ਗਈ। ਮੀਡੀਆ ਨੂੰ ਦਿੱਤੇ ਜਵਾਬ ਵਿੱਚ ਵੈਸਟਜੈਟ ਦੀ ਬੁਲਾਰਨ ਜੂਲੀਆ ਕੇਸਰ ਨੇ ਇੱਕ ਈਮੇਲ ਵਿੱਚ ਕਿਹਾ ਕਿ ਕੁਮਾਨਨ ਜੋੜੇ ਨੂੰ ਏਅਰਲਾਈਨ ਵੱਲੋਂ ਬੈਨ ਨਹੀਂ ਕੀਤਾ ਗਿਆ ਅਤੇ ਉਹਨਾਂ ਨੂੰ ਅੱਠ ਸੌ ਡਾਲਰ ਦਾ ਰਿਫੰਡ ਮਿਲੇਗਾ, ਜਿਹੜੇ ਪੈਸੇ ਉਹਨਾਂ ਨੇ ਵੈਸਟਜੈਟ ਦੀਆਂ ਟਿਕਟਾਂ ਤੇ ਖਰਚੇ ਸਨ। ਜੂਲੀਆ ਨੇ ਮੀਡੀਆ ਨੂੰ ਦੱਸਿਆ ਕਿ ਇਨ੍ਹਾਂ ਯਾਤਰੀਆਂ ਨੂੰ ਬੋਰਡਿੰਗ ਦੌਰਾਨ ਮਾੜੇ ਵਿਵਹਾਰ ਕਾਰਨ ਸਫ਼ਰ ਤੋਂ ਇਨਕਾਰ ਕਰ ਦਿੱਤਾ ਗਿਆ ਸੀ, ਕਿਉਂਕਿ ਵੈਸਟਜੈਟ ਦੀ ਅਜਿਹੇ ਵਿਘਨਕਾਰੀ ਜਾਂ ਬਦਤਮੀਜ਼ੀ ਵਾਲੇ ਵਿਵਹਾਰ ਨੂੰ ਸਹਿਣ ਨਾ ਕਰਨ ਦੀ ਨੀਤੀ ਹੈ। ਕੁਮਾਨਨ ਨੇ ਕਿਹਾ ਕਿ ਉਹਨਾਂ ਨੇ ਬਦਤਮੀਜ਼ੀ ਨਹੀਂ ਕੀਤੀ ਸੀ, ਸਗੋਂ ਉਹ ਪਰੇਸ਼ਾਨ ਸਨ ਅਤੇ ਉੱਚੀ ਆਵਾਜ਼ ਵਿੱਚ ਬੋਲੇ ਸਨ, ਕਿਉਂਕਿ ਵੈਸਟਜੈਟ ਨੇ ਉਹਨਾਂ ਦੇ ਕੀਮਤੀ ਸਮਾਨ ਅਤੇ ਦਵਾਈਆਂ ਨੂੰ ਜਹਾਜ਼ ਵਿੱਚ ਲਿਆਉਣ ਲਈ ਉਹਨਾਂ ਦੀ ਬੇਨਤੀ ਨੂੰ ਪੂਰਾ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਕੁਮਾਨਨ ਨੇ ਇਹ ਵੀ ਕਿਹਾ ਕਿ ਉਹ ਮੈਨੂੰ ਕੋਈ ਜ਼ਿਪ ਲੌਕ ਲਿਫਾਫਾ ਦੇ ਸਕਦੇ ਸਨ, ਉਹਨਾਂ ਨੂੰ ਕੋਈ ਹੱਲ ਪ੍ਰਦਾਨ ਕਰਨਾ ਚਾਹੀਦਾ ਸੀ। ਜੂਲੀਆ ਨੇ ਕਿਹਾ ਕਿ ਜਹਾਜ਼ ਵਿੱਚ ਸਮਾਨ ਰੱਖਣ ਦੀ ਥਾਂ ਥੁੜ ਜਾਣ ਤੇ ਵੈਸਟਜੈਟ ਲਈ ਯਾਤਰੀਆਂ ਨੂੰ ਸਮਾਨ ਨੂੰ ਗੇਟ ਚੈੱਕ ਕਰਨ ਦੀ ਬੇਨਤੀ ਆਮ ਗੱਲ ਹੈ। ਜੂਲੀਆ ਨੇ ਇਸ ਜੋੜੇ ਦੀ ਜੇਬੋਂ ਗਏ ਫਲੇਅਰ ਏਅਰਲਾਈਨ ਦੀ ਟਿਕਟ ਦੇ ਪੈਸੇ ਬਾਰੇ ਕੁਝ ਨਹੀਂ ਕਿਹਾ। ਕੁਝ ਮਾਹਿਰਾਂ ਦਾ ਮੰਨਣਾ ਹੈ ਕਿ ਕੈਰੀ ਔਨ ਬੈਗ ਲਈ ਵਾਧੂ ਫੀਸ ਲੈਣ ਨਾਲ ਜਹਾਜ਼ ਦੇ ਅੰਦਰ ਸਮਾਨ ਰੱਖਣ ਦੀ ਥਾਂ ਥੁੜਨ ਦੀ ਸਮੱਸਿਆ ਤੋਂ ਬਚਿਆ ਜਾ ਸਕਦਾ ਹੈ। ਕੁਝ ਸਸਤੀਆਂ ਏਅਰਲਾਈਨਾਂ ਕੈਰੀ ਔਨ ਬੈਗ ਲਈ ਫੀਸ ਵਸੂਲ ਰਹੀਆਂ ਨੇ, ਪਰ ਜੌਨ ਗ੍ਰੈਡਿਕ ਨੇ ਕਿਹਾ ਕਿ ਜਿਸ ਵੇਲੇ ਯਾਤਰੀ ਪਹਿਲਾਂ ਹੀ ਫੀਸ ਦੀ ਲੰਬੀ ਸੂਚੀ ਨਾਲ ਨਜਿੱਠ ਰਹੇ ਹੋਣ, ਅਜਿਹੇ 'ਚ ਵਾਧੂ ਫੀਸ ਲੈਣਾ ਵੀ ਠੀਕ ਨਹੀਂ। ਗ੍ਰੈਡਿਕ ਦਾ ਸੁਝਾਅ ਹੈ ਕਿ ਏਅਰਲਾਈਨਾਂ ਨੂੰ ਸਮਾਨ ਦੇ ਆਕਾਰ ਦੀ ਸੀਮਾ ਯਾਨੀ ਕਿ ਸਾਈਜ਼ ਲਿਮਿਟ ਬਿਹਤਰ ਤਰੀਕੇ ਨਾਲ ਲਾਗੂ ਕਰਨੀ ਚਾਹੀਦੀ ਹੈ।
ਐਕਸਪ੍ਰੈਸ ਐਂਟਰੀ ਦੇ ਤਾਜ਼ਾ ਡਰਾਅ ਵਿੱਚ ਤਰੇਹਠ ਸੌ ਉਮੀਦਵਾਰਾਂ ਨੂੰ ਕੈਨੇਡਾ ਦੀ ਪੀ ਆਰ ਲਈ ਅਰਜ਼ੀਆਂ ਦਾਖਲ ਕਰਨ ਦਾ ਸੱਦਾ ਦਿੱਤਾ ਗਿਆ ਹੈ। ਕੈਨੇਡੀਅਨ ਤਜਰਬੇ ਵਾਲੇ ਉਮੀਦਵਾਰਾਂ ਲਈ ਸੀ ਆਰ ਐਸ ਪੰਜ ਸੌ ਪੰਦਰਾਂ ਦਰਜ ਕੀਤਾ ਗਿਆ, ਜਦਕਿ ਇਸ ਤੋਂ ਪਹਿਲਾਂ ਇਹ ਕਾਫੀ ਉੱਚਾ ਚੱਲ ਰਿਹਾ ਸੀ।
ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਵਿਭਾਗ ਵੱਲੋਂ ਇਸ ਮਹੀਨੇ ਹੁਣ ਤੱਕ ਸਤਾਰਾਂ ਹਜ਼ਾਰ ਤਿੰਨ ਸੌ ਇਕਾਹਠ ਉਮੀਦਵਾਰਾਂ ਨੂੰ ਪੀਆਰ ਲਈ ਅਰਜ਼ੀ ਦਾਖਲ ਕਰਨ ਦੇ ਸੱਦੇ ਭੇਜੇ ਜਾ ਚੁੱਕੇ ਨੇ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਅਧੀਨ ਕੱਲ੍ਹ ਤੇਰਾਂ ਸੌ ਇਕਾਨਵੇਂ ਉਮੀਦਵਾਰਾਂ ਨੂੰ ਪੀਆਰ ਦਾ ਸੱਦਾ ਭੇਜਿਆ ਗਿਆ, ਪਰ ਘੱਟੋ ਘੱਟ ਸੀ ਆਰ ਐਸ ਛੇ ਸੌ ਸੱਤਰ ਰਿਹਾ। ਪੀ ਐਨ ਪੀ ਵਿੱਚ ਛੇ ਸੌ ਪੁਆਇੰਟ ਖੁਦ ਬ ਖੁਦ ਮਿਲ ਜਾਂਦੇ ਨੇ ਅਤੇ ਉਮੀਦਵਾਰਾਂ ਨੂੰ ਜ਼ਿਆਦਾ ਮੁਸ਼ੱਕਤ ਨਹੀਂ ਕਰਨੀ ਪੈਂਦੀ। ਮਿਸਾਲ ਵਜੋਂ, ਜੇ ਉਮੀਦਵਾਰ ਦਾ ਸਕੋਰ ਤਿੰਨ ਸੌ ਬਣਦਾ ਹੈ ਤਾਂ ਉਸ ਨੂੰ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਅਧੀਨ ਨਾਮਜ਼ਦ ਕੀਤਾ ਜਾਂਦਾ ਹੈ ਤਾਂ ਉਸ ਦਾ ਕੁੱਲ ਸਕੋਰ ਨੌਂ ਸੌ ਹੋ ਜਾਵੇਗਾ।
ਦੱਸ ਦਈਏ ਕਿ ਦੋ ਹਜ਼ਾਰ ਤੇਈ ਤੋਂ ਐਕਸਪ੍ਰੈਸ ਐਂਟਰੀ ਅਧੀਨ ਸ਼੍ਰੇਣੀਆਂ ਤੇ ਆਧਾਰਿਤ ਚੋਣ ਪ੍ਰਕਿਰਿਆ ਆਰੰਭੀ ਗਈ ਹੈ ਤਾਂ ਕਿ ਕੁਝ ਖਾਸ ਖੇਤਰਾਂ ਵਿੱਚ ਹੁਨਰਮੰਦ ਕਾਮਿਆਂ ਦੀ ਜ਼ਰੂਰਤ ਪੂਰੀ ਕੀਤੀ ਜਾ ਸਕੇ। ਹੈਲਥ ਕੇਅਰ ਸੈਕਟਰ ਸਭ ਤੋਂ ਉੱਪਰ ਹੈ, ਜਦਕਿ ਸਾਇੰਸ, ਟੈਕਨੋਲੋਜੀ ਅਤੇ ਮੈਥਮੈਟਿਕਸ ਦੇ ਪੇਸ਼ੇ ਵਿੱਚ ਵੀ ਮੰਗ ਘਟਣ ਦਾ ਨਾਂ ਨਹੀਂ ਲੈ ਰਹੀ। ਦੂਜੇ ਪਾਸੇ ਕਾਰਪੈਂਟਰ, ਪਲੰਬਰ ਅਤੇ ਕੰਟਰੈਕਟਰ ਵੀ ਭਾਰੀ ਮੰਗ ਅਧੀਨ ਆਉਂਦੇ ਨੇ। ਟਰਾਂਸਪੋਰਟੇਸ਼ਨ ਤੋਂ ਇਲਾਵਾ ਐਗਰੀਕਲਚਰ ਨਾਲ ਸੰਬੰਧਿਤ ਕਾਮਿਆਂ ਨੂੰ ਵੀ ਤਰਜੀਹ ਦਿੱਤੀ ਜਾ ਰਹੀ ਹੈ।
ਮਾਈਕਰੋਸਾਫਟ ਵਿੰਡੋਜ਼ ਵਿੱਚ ਤਕਨੀਕੀ ਖਰਾਬੀ ਦੇ ਕਾਰਨ ਦੁਨੀਆ ਭਰ ਵਿੱਚ ਬੈਂਕਿੰਗ ਸੇਵਾਵਾਂ ਤੇ ਇੱਥੋਂ ਤੱਕ ਕਿ ਫਲਾਈਟ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ ਨੇ। ਵਿੰਡੋ 'ਚ ਗੜਬੜੀ ਕਾਰਨ ਸੁਪਰਮਾਰਕੀਟ, ਬੈਂਕਿੰਗ ਸੰਚਾਲਨ, ਸ਼ੇਅਰ ਬਾਜ਼ਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਇੱਕ ਗਲੋਬਲ ਤਕਨੀਕੀ ਆਊਟੇਜ ਸ਼ੁੱਕਰਵਾਰ ਨੂੰ ਕਈ ਉਦਯੋਗਾਂ ਵਿੱਚ ਕੰਮਕਾਜ ਵਿੱਚ ਵਿਘਨ ਪਾ ਰਿਹਾ ਸੀ। ਏਅਰਲਾਈਨਾਂ ਨੇ ਉਡਾਨਾਂ ਨੂੰ ਰੋਕ ਦਿੱਤਾ, ਕੁਝ ਪ੍ਰਸਾਰਕ ਬੰਦ। ਏਅਰ ਅਤੇ ਬੈਂਕਿੰਗ ਤੋਂ ਲੈ ਕੇ ਸਿਹਤ ਸੰਭਾਲ ਤੱਕ ਸਭ ਕੁਝ ਸਿਸਟਮ ਸਮੱਸਿਆਵਾਂ ਦੇ ਨਾਲ ਪ੍ਰਭਾਵਿਤ ਹੋਇਆ।
ਇੱਕ ਗਲੋਬਲ ਟੈਕਨੋਲੋਜੀ ਆਊਟੇਜ ਨੇ ਉਡਾਨਾਂ ਨੂੰ ਜ਼ਮੀਨੀ ਤੌਰ ਤੇ ਬੰਦ ਕਰ ਦਿੱਤਾ, ਬੈਂਕਾਂ ਅਤੇ ਹਸਪਤਾਲ ਪ੍ਰਣਾਲੀਆਂ ਨੂੰ ਆਫਲਾਈਨ ਅਤੇ ਮੀਡੀਆ ਆਊਟਲੈਟਾਂ ਨੂੰ ਬੰਦ ਕਰ ਦਿੱਤਾ। ਇੱਕ ਵੱਡੇ ਵਿਘਨ ਵਿੱਚ ਜਿਸ ਨੇ ਦੁਨੀਆ ਭਰ ਦੀਆਂ ਕੰਪਨੀਆਂ ਅਤੇ ਸੇਵਾਵਾਂ ਨੂੰ ਪ੍ਰਭਾਵਿਤ ਕੀਤਾ ਅਤੇ ਮੁੱਠੀ ਭਰ ਪ੍ਰਦਾਤਾਵਾਂ ਤੋਂ ਸਾਫਟਵੇਅਰ ਤੇ ਨਿਰਭਰਤਾ ਨੂੰ ਉਜਾਗਰ ਕੀਤਾ। ਸਾਈਬਰ ਸੁਰੱਖਿਆ ਫਰਮ ਕਰਾਊਡ ਸਟ੍ਰਾਈਕ ਨੇ ਕਿਹਾ ਹੈ ਕਿ ਆਊਟੇਜ ਦੇ ਪਿੱਛੇ ਮੰਨਿਆ ਜਾਂਦਾ ਹੈ ਕਿ ਇਹ ਮੁੱਦਾ ਕੋਈ ਸੁਰੱਖਿਆ ਘਟਨਾ ਜਾਂ ਸਾਈਬਰ ਅਟੈਕ ਨਹੀਂ ਸੀ ਅਤੇ ਇਹ ਸੀ ਕਿ ਇਸ ਦਾ ਇੱਕ ਹੱਲ ਹੋ ਰਿਹਾ ਸੀ। ਕੰਪਨੀ ਨੇ ਕਿਹਾ ਕਿ ਸਮੱਸਿਆ ਉਦੋਂ ਆਈ ਜਦੋਂ ਉਸਨੇ ਮਾਈਕਰੋਸਾਫਟ ਵਿੰਡੋਜ਼ ਚਲਾਉਣ ਵਾਲੇ ਕੰਪਿਊਟਰਾਂ ਤੇ ਨੁਕਸਦਾਰ ਅਪਡੇਟ ਤਾਇਨਾਤ ਕੀਤਾ, ਪਰ ਸਮੱਸਿਆ ਦਾ ਪਹਿਲੀ ਵਾਰ ਪਤਾ ਲੱਗਣ ਦੇ ਘੰਟਿਆਂ ਬਾਅਦ ਗੜਬੜ ਜਾਰੀ ਰਹੀ ਤੇ ਹੋਰ ਵਧਦੀ ਗਈ। ਅਮਰੀਕਾ, ਯੂਰਪ ਅਤੇ ਏਸ਼ੀਆ ਦੇ ਹਵਾਈ ਅੱਡਿਆਂ ਤੇ ਲੰਬੀਆਂ ਲਾਈਨਾਂ ਬਣੀਆਂ ਕਿਉਂਕਿ ਏਅਰਲਾਈਨਾਂ ਨੇ ਉਸ ਸਮੇਂ ਚੈੱਕ-ਇਨ ਅਤੇ ਬੁਕਿੰਗ ਸੇਵਾਵਾਂ ਤੱਕ ਪਹੁੰਚ ਗਵਾ ਦਿੱਤੀ ਜਦੋਂ ਬਹੁਤ ਸਾਰੇ ਯਾਤਰੀ ਗਰਮੀ ਦੀਆਂ ਛੁੱਟੀਆਂ ਤੇ ਜਾ ਰਹੇ ਸਨ। ਆਸਟ੍ਰੇਲੀਆ ਵਿੱਚ ਨਿਊਜ਼ ਆਊਟਲੈਟਸ ਜਿੱਥੇ ਦੂਰ ਸੰਚਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ, ਉਹਨਾਂ ਨੂੰ ਘੰਟਿਆਂ ਲਈ ਔਨ ਏਅਰ ਧੱਕ ਦਿੱਤਾ ਗਿਆ ਸੀ। ਕੈਨੇਡਾ ਵਿੱਚ ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਨੇ ਕਿਹਾ ਕਿ ਸ਼ੁੱਕਰਵਾਰ ਸਵੇਰੇ ਗਲੋਬਲ ਟੈਕਨੋਲੋਜੀ ਆਊਟੇਜ ਕਾਰਨ ਉਡਾਨ ਦੇਰੀ ਅਤੇ ਦਿਨ ਭਰ ਰੱਦ ਹੋ ਸਕਦੀ ਹੈ। ਇਸ ਨੇ ਕਿਹਾ ਕਿ ਆਊਟੇਜ ਕੁਝ ਏਅਰਲਾਈਨਾਂ ਲਈ ਤਕਨੀਕੀ ਰੁਕਾਵਟਾਂ ਦਾ ਕਾਰਨ ਬਣ ਰਹੀ ਹੈ ਅਤੇ ਯਾਤਰੀਆਂ ਨੂੰ ਖਾਸ ਉਡਾਨ ਦੀ ਜਾਣਕਾਰੀ ਲਈ ਸਿੱਧੇ ਤੌਰ ਤੇ ਆਪਣੀਆਂ ਏਅਰਲਾਈਨਾਂ ਨਾਲ ਸੰਪਰਕ ਕਰਨਾ ਚਾਹੀਦਾ ਹੈ। ਪੋਰਟਰ ਏਅਰਲਾਈਨਜ਼ ਨੇ ਕਿਹਾ ਹੈ ਕਿ ਉਹ ਦੁਪਹਿਰ ਬਾਰਾਂ ਵਜੇ ਤੱਕ ਆਪਣੀਆਂ ਉਡਾਨਾਂ ਨੂੰ ਰੱਦ ਕਰ ਰਹੀ ਹੈ ਅਤੇ ਇਹ ਆਊਟੇਜ ਦੇ ਕਾਰਨ ਹੋ ਰਿਹਾ ਹੈ। ਟਰੈਕਿੰਗ ਸੇਵਾ ਫਲਾਈਟ ਅਵੇਅਰ ਨੇ ਕਿਹਾ ਹੈ ਕਿ ਸ਼ੁੱਕਰਵਾਰ ਨੂੰ ਵੈਸਟਜੈਟ ਦੀਆਂ ਉਡਾਨਾਂ ਨੂੰ ਸ਼ਾਮਿਲ ਕਰਕੇ ਸੱਤ ਰੱਦ ਅਤੇ ਉਨੱਤੀ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੈ।
ਜਦਕਿ ਏਅਰ ਕੈਨੇਡਾ ਨੇ ਹੁਣ ਤੱਕ ਤਿੰਨ ਰੱਦ ਕਰ ਦਿੱਤੀਆਂ ਨੇ ਤੇ ਉੱਨੀ ਉਡਾਨਾਂ ਦੇ ਵਿੱਚ ਦੇਰੀ ਦੇਖੀ ਗਈ। ਓਲੰਪਿਕ ਤੋਂ ਪਹਿਲਾਂ ਪੈਰਿਸ ਤੇ ਉਤਰਨ ਵਾਲੇ ਕੁਝ ਐਥਲੀਟਾਂ ਅਤੇ ਦਰਸ਼ਕਾਂ ਨੂੰ ਦੇਰੀ ਹੋਈ, ਪਰ ਖੇਡਾਂ ਦੇ ਆਯੋਜਕਾਂ ਨੇ ਕਿਹਾ ਕਿ ਰੁਕਾਵਟਾਂ ਸੀਮਿਤ ਸਨ ਅਤੇ ਟਿਕਟਿੰਗ ਜਾਂ ਟਾਰਚ ਰਿਲੇ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਡਾਊਨ ਡੈਕਟਰ, ਜੋ ਇੰਟਰਨੈਟ ਸੇਵਾਵਾਂ ਵਿੱਚ ਉਪਭੋਗਤਾ ਦੁਆਰਾ ਰਿਪੋਰਟ ਕੀਤੀਆਂ ਰੁਕਾਵਟਾਂ ਨੂੰ ਟਰੈਕ ਕਰਦਾ ਹੈ, ਉਸਨੇ ਰਿਕਾਰਡ ਕੀਤਾ ਹੈ ਕਿ ਦੁਨੀਆ ਭਰ ਵਿੱਚ ਏਅਰਲਾਈਨਾਂ, ਭੁਗਤਾਨ ਪਲੇਟਫਾਰਮ ਅਤੇ ਆਨਲਾਈਨ ਖਰੀਦਦਾਰੀ ਵੈੱਬਸਾਈਟਾਂ ਪ੍ਰਭਾਵਿਤ ਹੋਈਆਂ ਸਨ। ਹਾਲਾਂਕਿ ਇਹ ਵਿਘਨ ਇੱਕ ਛੋਟਾ ਜਿਹਾ ਦਿਖਾਈ ਦਿੰਦਾ ਸੀ ਅਤੇ ਸਪਸ਼ਟ ਤੌਰ ਤੇ ਇਸ ਨਾਲ ਸੰਬੰਧਿਤ ਸੀ ਕਿ ਕੀ ਕੰਪਨੀਆਂ ਮਾਈਕਰੋਸਾਫਟ ਕਲਾਊਡ ਆਧਾਰਿਤ ਸੇਵਾਵਾਂ ਦੀ ਵਰਤੋਂ ਕਰਦੀਆਂ ਨੇ। ਏਅਰਲਾਈਨ ਆਵਾਜਾਈ ਖਾਸ ਤੌਰ ਤੇ ਪ੍ਰਭਾਵਿਤ ਹੋਈ ਸੀ, ਹਾਲਾਂਕਿ ਪ੍ਰਭਾਵ ਪਰਿਵਰਤਨਸ਼ੀਲ ਸਨ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਇੱਕ ਬੁਲਾਰੇ ਨੇ ਮੀਡੀਆ ਨੂੰ ਦੱਸਿਆ ਕਿ ਏਅਰਲਾਈਨ ਤੋਂ ਏਅਰਲਾਈਨ ਦੇ ਪ੍ਰਭਾਵ ਵੱਖੋ ਵੱਖਰੇ ਸਨ। ਪੀਅਰਸਨ ਨੇ ਇੱਕ ਵੱਖਰੇ ਬਿਆਨ ਵਿੱਚ ਕਿਹਾ ਕਿ ਹੁਣ ਤੱਕ ਏਅਰ ਕੈਨੇਡਾ, ਵੈਸਟਜੈਟ, ਸਨਵਿੰਗ ਅਤੇ ਫਲੇਅਰ ਸੰਚਾਲਨ ਪ੍ਰਭਾਵਿਤ ਨਹੀਂ ਹੋਏ। ਉਨ੍ਹਾਂ ਕਿਹਾ ਕਿ ਅਸੀਂ ਅਜੇ ਵੀ ਪ੍ਰਮੁੱਖ ਅਮਰੀਕੀ ਏਅਰਲਾਈਨਾਂ ਜਿਵੇਂ ਡੈਲਟਾ, ਅਮਰੀਕਨ, ਯੂਨਾਈਟਿਡ ਦੇ ਨਾਲ-ਨਾਲ ਪੋਰਟਰ ਏਅਰਲਾਈਨਜ਼ ਨਾਲ ਸਮੱਸਿਆਵਾਂ ਵੇਖ ਰਹੇ ਹਾਂ। ਪੋਰਟਰ ਏਅਰਲਾਈਨਜ਼, ਜੋ ਪੂਰੇ ਕੈਨੇਡਾ ਅਤੇ ਯੂਐਸ ਦੇ ਕੁਝ ਸਥਾਨਾਂ ਲਈ ਉਡਾਨਾਂ ਚਲਾਉਂਦੀਆਂ ਨੇ, ਉਹਨਾਂ ਨੇ ਕਿਹਾ ਕਿ ਸਾਰੀਆਂ ਉਡਾਨਾਂ ਸ਼ੁੱਕਰਵਾਰ ਨੂੰ ਘੱਟੋ-ਘੱਟ ਦੁਪਹਿਰ ਤੱਕ ਰੱਦ ਕਰ ਦਿੱਤੀਆਂ ਜਾਣਗੀਆਂ। ਕੰਪਨੀ ਨੇ ਸਵੇਰੇ ਛੇ ਵਜੇ ਤੋਂ ਬਾਅਦ ਕਿਹਾ ਕਿ ਉਸਦੇ ਕਾਲ ਸੈਂਟਰ ਏਜੰਟਾਂ ਕੋਲ ਰਿਜ਼ਰਵੇਸ਼ਨ ਜਾਂ ਰੀਬੁਕਿੰਗ ਜਾਣਕਾਰੀ ਤੱਕ ਪਹੁੰਚ ਨਹੀਂ ਹੈ ਅਤੇ ਇਹ ਗਾਹਕਾਂ ਨੂੰ ਅਪਡੇਟ ਲਈ ਆਪਣੀ ਵੈੱਬਸਾਈਟ ਤੇ ਭੇਜ ਰਹੀ ਹੈ। ਮੌਂਟਰੀਅਲ ਅਤੇ ਵੈਨਕੂਵਰ ਦੇ ਅੰਤਰਰਾਸ਼ਟਰੀ ਹਵਾਈ ਅੱਡਿਆਂ ਦੇ ਨੁਮਾਇੰਦਿਆਂ ਨੇ ਕਿਹਾ ਕਿ ਅਮਰੀਕੀ ਕਸਟਮ ਅਧਿਕਾਰੀ ਵਿਘਨ ਦੇ ਕਾਰਨ ਅਮਰੀਕੀ ਮੰਜ਼ਿਲਾਂ ਵੱਲ ਜਾਣ ਵਾਲੇ ਯਾਤਰੀਆਂ ਤੇ ਕਾਰਵਾਈ ਨਹੀਂ ਕਰ ਸਕੇ। ਮੌਂਟਰੀਅਲ ਟਰੂਡੋ ਅੰਤਰਰਾਸ਼ਟਰੀ ਹਵਾਈ ਅੱਡੇ ਨੇ ਕਿਹਾ ਕਿ ਸਮੱਸਿਆਵਾਂ ਦਾ ਹੱਲ ਹੋ ਗਿਆ ਹੈ ਤੇ ਯਾਤਰੀ ਪ੍ਰਕਿਰਿਆ ਹੌਲੀ-ਹੌਲੀ ਮੁੜ ਸ਼ੁਰੂ ਹੋ ਰਹੀ ਹੈ। ਕੈਨੇਡਾ ਭਰ ਦੇ ਹਵਾਈ ਅੱਡਿਆਂ ਨੇ ਯਾਤਰਾ ਕਰਨ ਵਾਲੇ ਜਾਂ ਪਰਿਵਾਰ ਅਤੇ ਦੋਸਤਾਂ ਨੂੰ ਪਿਕਅਪ ਕਰਨ ਵਾਲੇ ਗਾਹਕਾਂ ਨੂੰ ਬਾਹਰ ਜਾਣ ਤੋਂ ਪਹਿਲਾਂ ਏਅਰਲਾਈਨਜ਼ ਨਾਲ ਫਲਾਈਟ ਸਥਿਤੀ ਦੀ ਜਾਂਚ ਕਰਨ ਦੀ ਸਲਾਹ ਦਿੱਤੀ ਹੈ। ਐਡਨਬਰਗ ਏਅਰਪੋਰਟ ਨੇ ਕਿਹਾ ਕਿ ਸਿਸਟਮ ਆਊਟੇਜ ਦਾ ਮਤਲਬ ਹੈ ਕਿ ਉਡੀਕ ਕਰਨ ਦਾ ਸਮਾਂ ਆਮ ਨਾਲੋਂ ਲੰਬਾ ਸੀ। ਲੰਡਨ ਦੇ ਸਟੈਨਸਟੇਡ ਹਵਾਈ ਅੱਡੇ ਨੇ ਕਿਹਾ ਕਿ ਕੁਝ ਏਅਰਲਾਈਨ ਚੈੱਕ-ਇਨ ਸੇਵਾਵਾਂ ਹੱਥੀਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ, ਪਰ ਉਡਾਨਾਂ ਹਜੇ ਵੀ ਚੱਲ ਰਹੀਆਂ ਨੇ। ਭਾਰਤ ਦੇ ਹਵਾਈ ਅੱਡਿਆਂ ਤੇ ਵਿਆਪਕ ਸਮੱਸਿਆਵਾਂ ਦੀ ਰਿਪੋਰਟ ਕੀਤੀ ਗਈ ਸੀ, ਜਿਸ ਨਾਲ ਹਜ਼ਾਰਾਂ ਲੋਕ ਪ੍ਰਭਾਵਿਤ ਹੋਏ। ਕਰਾਊਡ ਸਟ੍ਰਾਈਕ ਦੁਨੀਆ ਭਰ ਵਿੱਚ ਵੀਹ ਹਜ਼ਾਰ ਤੋਂ ਵੱਧ ਗਾਹਕੀ ਗਾਹਕਾਂ ਦੀ ਗਿਣਤੀ ਕਰਨ ਵਾਲੀ ਸਭ ਤੋਂ ਪ੍ਰਸਿੱਧ ਸਾਈਬਰ ਸੁਰੱਖਿਆ ਕੰਪਨੀ ਵਿੱਚੋਂ ਇੱਕ ਹੈ। ਫੋਰਚੂਨ ਪੰਜ ਸੌ ਕੰਪਨੀਆਂ ਵਿੱਚੋਂ ਅੱਧੇ ਤੋਂ ਵੱਧ ਕਰਾਊਡ ਸਟ੍ਰਾਈਕ ਸਾਫਟਵੇਅਰ ਦੀ ਵਰਤੋਂ ਕਰਦੇ ਨੇ।
ਪੋਰਟ ਏਅਰਲਾਈਨਜ਼ ਨੇ ਦੁਪਹਿਰ ਤੱਕ ਉਡਾਨਾਂ ਰੱਦ ਕਰ ਦਿੱਤੀਆਂ ਨੇ, ਪਰ ਕੁਝ ਹਸਪਤਾਲਾਂ ਦੇ ਮਰੀਜ਼ ਸ਼ੁੱਕਰਵਾਰ ਨੂੰ ਦੇਰੀ ਦਾ ਅਨੁਭਵ ਕਰ ਰਹੇ ਸਨ ਕਿਉਂਕਿ ਟੋਰਾਂਟੋ ਵਿਸ਼ਵ ਵਿਆਪੀ I T ਮੁੱਦੇ ਦੇ ਪ੍ਰਭਾਵਾਂ ਦੇ ਨਾਲ ਜੂਝ ਰਹੇ ਸਨ। ਸ਼ਹਿਰ ਦੀਆਂ ਨੌ ਗਿਆਰਾਂ ਤੇ ਪੈਰਾਮੈਡਿਕ ਸੇਵਾਵਾਂ ਉਸੇ ਤਰ੍ਹਾਂ ਕੰਮ ਕਰ ਰਹੀਆਂ ਨੇ ਜਿਵੇਂ ਕਿ ਉਹਨਾਂ ਨੂੰ ਕਰਨਾ ਚਾਹੀਦਾ ਹੈ ਅਤੇ ਟੀ ਟੀ ਸੀ ਨੇ ਕਿਹਾ ਹੈ ਕਿ ਇਸ ਦੇ ਸਿਗਨਲ ਅਤੇ ਸੁਰੱਖਿਆ ਪ੍ਰਣਾਲੀਆਂ ਪੂਰੀ ਤਰ੍ਹਾਂ ਕੰਮ ਕਰ ਰਹੀਆਂ ਨੇ। ਜੇਕਰ ਕੁਝ ਬਦਲਦਾ ਹੈ ਤਾਂ ਆਵਾਜਾਈ ਏਜੰਸੀ ਨੇ ਕਿਹਾ ਹੈ ਕਿ ਇਹ ਸਵਾਰੀਆਂ ਨੂੰ ਸੂਚਿਤ ਕਰ ਦੇਵੇਗੀ। ਇਸੇ ਤਰ੍ਹਾਂ ਮੈਟਰੋਲਿੰਕਸ ਨੇ ਕਿਹਾ ਹੈ ਕਿ ਇਸ ਦੀਆਂ ਟ੍ਰੇਨਾਂ ਤੇ ਬੱਸਾਂ ਚੱਲ ਰਹੀਆਂ ਨੇ, ਹਾਲਾਂਕਿ ਤੁਹਾਨੂੰ ਆਪਣੇ ਪ੍ਰਿਸਟੋ ਭੁਗਤਾਨ ਖਾਤੇ ਨੂੰ ਅਪਡੇਟ ਕਰਨ ਵਿੱਚ ਸਮੱਸਿਆਵਾਂ ਆ ਸਕਦੀਆਂ ਨੇ। ਵੱਡੇ ਬੈਂਕਾਂ ਅਤੇ ਮੀਡੀਆ ਆਊਟਲੈਟਾਂ ਨੇ ਆਪਣੀਆਂ ਸੇਵਾਵਾਂ ਵਿੱਚ ਵਿਘਨ ਪਾਇਆ ਹੈ।
ਪ੍ਰਵਾਸੀਆਂ ਉੱਤੇ ਕੈਨੇਡਾ ਸਰਕਾਰ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਕੈਨੇਡਾ ਦੇ ਵੱਲੋਂ ਪ੍ਰਵਾਸੀਆਂ ਨੂੰ Deport ਕਰਨ ਦਾ ਸਿਲਸਿਲਾ ਤੇਜ਼ ਕਰ ਦਿੱਤਾ ਗਿਆ ਹੈ। ਪਿਛਲੇ ਦੋ ਸਾਲਾਂ ਵਿੱਚ ਉਨੱਤੀ ਹਜ਼ਾਰ ਲੋਕਾਂ ਦਾ ਬੋਰੀ ਬਿਸਤਰਾ ਗੋਲ ਕੀਤਾ ਜਾ ਚੁੱਕਾ ਹੈ। ਪ੍ਰਵਾਸੀਆਂ ਨੂੰ ਕੈਨੇਡਾ ਵਿੱਚੋਂ ਕੱਢਣ ਤੇ ਲਿਬਰਲ ਸਰਕਾਰ ਵੱਲੋਂ ਦੋ ਹਜ਼ਾਰ ਤੇਈ ਵਿੱਚ ਬਾਹਠ ਮਿਲੀਅਨ ਡਾਲਰ ਖਰਚ ਕੀਤੇ ਗਏ ਨੇ।
ਪ੍ਰਵਾਸੀਆਂ ਨੂੰ ਕੈਨੇਡਾ ਵਿੱਚੋਂ ਕੱਢਣ ਤੇ ਲਿਬਰਲ ਸਰਕਾਰ ਵੱਲੋਂ ਸਾਲ ਦੋ ਹਜ਼ਾਰ ਤੇਈ ਵਿੱਚ ਬਾਹਠ ਮਿਲੀਅਨ ਡਾਲਰ ਖਰਚ ਕੀਤੇ ਗਏ ਅਤੇ ਦੇਸ਼ ਨਿਕਾਲੇ ਦੀ ਰਫ਼ਤਾਰ ਪਿਛਲੇ ਇੱਕ ਦਹਾਕੇ ਦੇ ਸਿਖਰਲੇ ਪੱਧਰ ਤੇ ਪਹੁੰਚ ਗਈ। ਸਟੀਫਨ ਹਾਰਪਰ ਦੀ ਅਗਵਾਈ ਵਾਲੀ ਟੋਰੀ ਸਰਕਾਰ ਵੇਲੇ ਇੱਕ ਸਾਲ ਵਿੱਚ ਤਕਰੀਬਨ ਉੱਨੀ ਹਜ਼ਾਰ ਪ੍ਰਵਾਸੀਆਂ ਨੂੰ Deport ਕੀਤਾ ਗਿਆ ਅਤੇ ਮੌਜੂਦਾ ਟਰੂਡੋ ਸਰਕਾਰ ਇਸ ਅੰਕੜੇ ਦੇ ਨੇੜੇ ਪਹੁੰਚਦੀ ਜਾਪ ਰਹੀ ਹੈ। ਟੋਰਾਂਟੋ ਸਟਾਰ ਦੀ ਰਿਪੋਰਟ ਮੁਤਾਬਿਕ ਦੋ ਹਜ਼ਾਰ ਤੇਈ ਚੌਵੀ ਦੌਰਾਨ ਸੋਲਾਂ ਹਜ਼ਾਰ ਦੋ ਸੌ ਪੰਜ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ Deport ਕੀਤਾ ਗਿਆ, ਜੋ ਲਿਬਰਲ ਸਰਕਾਰ ਵੱਲੋਂ ਕੀਤੀ ਸਭ ਤੋਂ ਵੱਡੀ ਕਾਰਵਾਈ ਦੱਸੀ ਜਾ ਰਹੀ ਹੈ। ਦੋ ਹਜ਼ਾਰ ਪੰਦਰਾਂ ਵਿੱਚ ਸੱਤਾ ਸੰਭਾਲਣ ਮਗਰੋਂ ਜਸਟਿਨ ਟਰੂਡੋ ਦੀ ਸਰਕਾਰ ਤਕਰੀਬਨ ਬਾਨਵੇਂ ਹਜ਼ਾਰ ਪ੍ਰਵਾਸੀਆਂ ਨੂੰ Deport ਕਰ ਚੁੱਕੀ ਹੈ ਅਤੇ ਪ੍ਰਵਾਸੀਆਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੀਆਂ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ। ਇੱਥੇ ਦੱਸਣਾ ਬਣਦਾ ਹੈ ਕਿ ਹਜ਼ਾਰਾਂ ਪ੍ਰਵਾਸੀਆਂ ਨੂੰ Deport ਕਰਨ ਦੇ ਮਾਮਲਿਆਂ ਵਿੱਚੋਂ ਕੁਝ ਚਰਚਾ ਦਾ ਕੇਂਦਰ ਬਣੇ, ਜਿਨ੍ਹਾਂ ਵਿੱਚੋਂ ਭਾਰਤ ਦੇ ਤਰੁਣ ਗੋਦਾਰਾ ਨੂੰ ਕੈਨੇਡਾ ਵਿੱਚੋਂ ਕੱਢਣ ਦੇ ਹੁਕਮਾਂ ਦਾ ਮਾਮਲਾ ਇੱਕ ਹੈ। ਤਰੁਣ ਗੋਦਾਰਾ ਸਟੱਡੀ ਵੀਜ਼ਾ ਤੇ ਕੈਨੇਡਾ ਆਇਆ ਸੀ। ਸਡਬਰੀ ਦੇ ਕੈਂਬਰੀਅਨ ਕਾਲਜ ਵਿੱਚ ਡਿਪਲੋਮਾ ਮੁਕੰਮਲ ਕਰਨ ਮਗਰੋਂ ਉਸਨੇ ਵਰਕ ਪਰਮਿਟ ਹਾਸਲ ਕੀਤਾ ਸੀ, ਪਰ ਪੀਆਰ ਹਾਸਲ ਕਰਨ ਵਿੱਚ ਅਸਫਲ ਰਿਹਾ ਅਤੇ ਇਮੀਗ੍ਰੇਸ਼ਨ ਵਿਭਾਗ ਨੇ ਉਸ ਦਾ ਵਰਕ ਪਰਮਿਟ ਨਵਿਆਉਣ ਤੋਂ ਨਾਂਹ ਕਰ ਦਿੱਤੀ। Migrant Workers Alliance for Change ਦੇ ਕਾਰਜਕਾਰੀ ਡਾਇਰੈਕਟਰ ਸੈਯਦ ਹੁਸੈਨ ਨੇ ਦੋਸ਼ ਲਗਾਇਆ ਹੈ ਕਿ ਟਰੂਡੋ ਸਰਕਾਰ ਇੱਕ ਪਾਸੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪੱਕਾ ਕਰਨ ਦਾ ਲਾਰਾ ਲਾ ਰਹੀ ਹੈ, ਜਦਕਿ ਦੂਜੇ ਪਾਸੇ ਕਰੋੜਾਂ ਡਾਲਰ ਖਰਚ ਕਰਦਿਆਂ ਉਹਨਾਂ ਨੂੰ Deport ਕੀਤਾ ਜਾ ਰਿਹਾ ਹੈ। ਕੈਨੇਡੀਅਨ ਕੌਂਸਲ ਫਾਰ ਰੈਫਿਊਜੀਜ਼ ਦੀ ਕਾਰਜਕਾਰੀ ਡਾਇਰੈਕਟਰ ਗੌਰੀ ਸ੍ਰੀਨਿਵਾਸਨ ਵੱਲੋਂ ਟਰੂਡੋ ਸਰਕਾਰ ਦੀ ਨੀਤੀ ਨੂੰ ਅਣਮਨੁੱਖੀ ਕਰਾਰ ਦਿੱਤਾ ਗਿਆ ਹੈ।
ਉਹਨਾਂ ਕਿਹਾ ਕਿ ਲੱਖਾਂ ਪ੍ਰਵਾਸੀ ਕਈ ਸਾਲਾਂ ਤੋਂ ਪੱਕੇ ਹੋਣ ਦੀ ਉਡੀਕ ਕਰ ਰਹੇ ਨੇ, ਪਰ ਕੋਈ ਰਾਹਤ ਦੇਣ ਦੀ ਬਜਾਏ ਉਹਨਾਂ ਨੂੰ ਜਹਾਜ਼ ਚੜ੍ਹਾ ਕੇ ਵਾਪਸ ਭੇਜਿਆ ਜਾ ਰਿਹਾ ਹੈ। ਫੈਡਰਲ ਸਰਕਾਰ ਦੇ ਅੰਕੜਿਆਂ ਮੁਤਾਬਿਕ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਦੋ ਹਜ਼ਾਰ ਇੱਕੀ ਵਿੱਚ ਤਕਰੀਬਨ ਸਾਢੇ ਸੱਤ ਹਜ਼ਾਰ ਪ੍ਰਵਾਸੀਆਂ ਨੂੰ Deport ਕੀਤਾ ਗਿਆ, ਪਰ ਇਸ ਮਗਰੋਂ ਰਫ਼ਤਾਰ ਇੰਨੀ ਤੇਜ਼ ਹੋ ਗਈ ਕਿ ਹਵਾਈ ਅੱਡਿਆਂ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਮੇਲੇ ਲੱਗ ਗਏ। Deport ਕੀਤੇ ਪ੍ਰਵਾਸੀਆਂ ਵਿੱਚੋਂ ਸਿਰਫ ਪੰਜ ਫੀਸਦੀ ਅਪਰਾਧਕ ਸਰਗਰਮੀਆਂ ਵਿੱਚ ਸ਼ਾਮਿਲ ਸਨ, ਪਰ ਇਸ ਦੇ ਬਾਵਜੂਦ ਕੋਈ ਨਰਮੀ ਨਹੀਂ ਵਰਤੀ ਗਈ। ਸੀ ਬੀ ਐਸ ਏ ਦਾ ਕਹਿਣਾ ਹੈ ਕਿ ਇੱਕ ਪ੍ਰਵਾਸੀ ਨੂੰ ਸਧਾਰਨ ਤਰੀਕੇ ਨਾਲ Deport ਕਰਨ ਤੇ ਅਠੱਤੀ ਸੌ ਡਾਲਰ ਦਾ ਖਰਚਾ ਆਉਂਦਾ ਹੈ, ਪਰ ਨਿਗਰਾਨੀ ਹੇਠ ਸੰਬੰਧਿਤ ਮੁਲਕ ਵਿੱਚ ਛੱਡ ਕੇ ਆਉਣ ਤੇ ਖਰਚਾ ਬਾਰਾਂ ਹਜ਼ਾਰ ਪੰਜ ਸੌ ਡਾਲਰ ਤੱਕ ਜਾ ਸਕਦਾ ਹੈ। ਸੀ ਬੀ ਐਸ ਏ ਨੇ ਦਾਅਵਾ ਕੀਤਾ ਹੈ ਕਿ ਕਿਸੇ ਨੂੰ Deport ਕਰਨ ਦਾ ਫੈਸਲਾ ਹਲਕੇ ਤੌਰ ਤੇ ਨਹੀਂ ਲਿਆ ਜਾਂਦਾ। ਮੁਲਕ ਦੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਮਜ਼ਬੂਤ ਰੱਖਣ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਦੇਸ਼ ਨਿਕਾਲਾ ਅਹਿਮ ਰੋਲ ਅਦਾ ਕਰਦਾ ਹੈ।
ਫੈਡਰਲ ਲੇਬਰ ਮੰਤਰੀ ਸੀਮਸ ਓਰੀਗਨ ਨੇ ਕੈਬਨਿਟ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ। ਉਹ ਸੇਂਟ ਜੌਨਸ ਤੋਂ ਐਮਪੀ ਬਣੇ ਰਹਿਣਗੇ, ਪਰ ਦੁਬਾਰਾ ਚੋਣਾਂ ਨਹੀਂ ਲੜਨਗੇ।
ਤਰਵੰਜਾ ਸਾਲ ਦੇ ਓਰੀਗਨ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਉਹਨਾਂ ਲਈ ਉਹਨਾਂ ਦਾ ਪਰਿਵਾਰ ਪਹਿਲਾਂ ਆਉਂਦਾ ਹੈ। ਉਹਨਾਂ ਕਿਹਾ ਕਿ ਮੈਨੂੰ ਇੱਕ ਬਿਹਤਰ ਪਤੀ, ਬੇਟਾ, ਅੰਕਲ, ਦੋਸਤ ਬਣਨ ਦੀ ਜ਼ਰੂਰਤ ਹੈ ਅਤੇ ਇਹ ਨੌਕਰੀ ਬਹੁਤ ਜ਼ਿਆਦਾ ਸਮਾਂ ਭਾਲਦੀ ਹੈ। ਓਰੀਗਨ ਨੇ ਆਪਣੇ ਬਿਆਨ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਧੰਨਵਾਦ ਕੀਤਾ ਤੇ ਉਹਨਾਂ ਨੂੰ ਇੱਕ ਸ਼ਾਨਦਾਰ ਲੀਡਰ ਦੱਸਿਆ। ਨਿਊ ਫਾਊਂਡਲੈਂਡ ਐਂਡ ਲੈਬਰਾਡੋਰ the Saint John's South Mount Pearl riding ਤੋਂ ਐਮਪੀ ਸੀਮਸ ਓਰੀਗਨ ਬਤੌਰ ਐਮਪੀ ਬਰਕਰਾਰ ਰਹਿਣਗੇ, ਪਰ ਅਗਲੀਆਂ ਫੈਡਰਲ ਚੋਣਾਂ ਵਿੱਚ ਉਹ ਉਮੀਦਵਾਰ ਨਹੀਂ ਹੋਣਗੇ। ਓਰੀਗਨ ਦੋ ਹਜ਼ਾਰ ਪੰਦਰਾਂ ਵਿੱਚ ਐਮਪੀ ਬਣੇ ਸਨ ਤੇ ਉਹ ਦੋ ਹਜ਼ਾਰ ਸਤਾਰਾਂ ਤੋਂ ਕੈਬਨਿਟ ਦਾ ਹਿੱਸਾ ਨੇ। ਦੋ ਹਜ਼ਾਰ ਇੱਕੀ ਵਿੱਚ ਲੇਬਰ ਮੰਤਰੀ ਬਣਨ ਤੋਂ ਪਹਿਲਾਂ ਓਰੀਗਨ ਕੁਦਰਤੀ ਸਰੋਤ, ਮੂਲ ਨਿਵਾਸੀ ਸੇਵਾਵਾਂ ਅਤੇ ਵੈਟਰਨ ਮਾਮਲਿਆਂ ਦੇ ਮੰਤਰਾਲੇ ਸੰਭਾਲ ਚੁੱਕੇ ਨੇ। ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਓਰੀਗਨ ਸੀ ਟੀ ਵੀ ਵਿੱਚ ਪੱਤਰਕਾਰ ਸਨ। ਓਰੀਗਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਪੁਰਾਣੇ ਮਿੱਤਰ ਨੇ ਤੇ ਉਹ ਦੋ ਹਜ਼ਾਰ ਪੰਜ ਵਿੱਚ ਟਰੂਡੋ ਦੇ ਵਿਆਹ ਦੇ ਵਿੱਚ ਵੀ ਸ਼ਾਮਿਲ ਸਨ। ਸਰਕਾਰੀ ਰਿਲੀਜ਼ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਓਰੀਗਨ ਦੀਆਂ ਕੈਬਨਿਟ ਸੇਵਾਵਾਂ ਲਈ ਉਹਨਾਂ ਦਾ ਧੰਨਵਾਦ ਕੀਤਾ।
ਕੈਨੇਡਾ ਦੇ ਵਿਦੇਸ਼ ਮੰਤਰੀ ਮੈਲਾਨੀ ਜੋਲੀ ਅੱਜ ਚੀਨ ਦਾ ਦੌਰਾ ਕਰ ਰਹੇ ਨੇ। ਮੈਲਾਨੀ ਜੋਲੀ ਦਾ ਚੀਨ ਦੌਰਾ ਸੱਤ ਸਾਲਾਂ ਵਿੱਚ ਕਿਸੇ ਕੈਨੇਡੀਅਨ ਵਿਦੇਸ਼ ਮੰਤਰੀ ਦਾ ਪਹਿਲਾ ਦੌਰਾ ਹੈ। ਸ਼ੁੱਕਰਵਾਰ ਨੂੰ ਯਾਨੀ ਕਿ ਅੱਜ ਜੋਲੀ ਆਪਣੇ ਚੀਨੀ ਹਮਰੁਤਬਾ ਦੇ ਨਾਲ ਵੀ ਮੁਲਾਕਾਤ ਕਰਨਗੇ।
ਚੀਨ ਦੇ ਵਿਦੇਸ਼ ਮੰਤਰਾਲੇ ਅਨੁਸਾਰ ਮੈਲਾਨੀ ਜੋਲੀ ਵੈਂਗ ਯੀ ਦੇ ਸੱਦੇ ਤੇ ਬੀਜਿੰਗ ਪਹੁੰਚੇ ਨੇ। ਵੈਂਗ ਯੀ ਚੀਨ ਦੇ ਵਿਦੇਸ਼ ਮੰਤਰੀ ਅਤੇ ਚੀਨੀ ਕਮਿਊਨਿਸਟ ਪਾਰਟੀ ਦੀ ਕੇਂਦਰੀ ਕਮੇਟੀ ਦੇ ਡਾਇਰੈਕਟਰ ਨੇ। ਇਸ ਦੌਰੇ ਦੀ ਸਿੱਧੀ ਜਾਣਕਾਰੀ ਰੱਖਣ ਵਾਲੇ ਇੱਕ ਸੀਨੀਅਰ ਕੈਨੇਡੀਅਨ ਸਰਕਾਰੀ ਅਧਿਕਾਰੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਦੋਵਾਂ ਵਿਦੇਸ਼ ਮੰਤਰੀਆਂ ਵਿਚਾਲੇ ਸ਼ੁੱਕਰਵਾਰ ਨੂੰ ਹੋਣ ਵਾਲੀ ਮੁਲਾਕਾਤ ਸਹੀ ਦਿਸ਼ਾ ਵਿੱਚ ਇੱਕ ਵੱਡਾ ਕਦਮ ਅਤੇ ਇੱਕ ਮਹੱਤਵਪੂਰਨ ਕਦਮ ਹੈ, ਜਿਸ ਦਾ ਉਦੇਸ਼ ਦੋਵਾਂ ਦੇਸ਼ਾਂ ਦੇ ਵਿਗੜ ਰਹੇ ਸੰਬੰਧਾਂ ਨੂੰ ਠੀਕ ਕਰਨਾ ਹੈ।
ਦੋ ਕੈਨੇਡੀਅਨ ਨਾਗਰਿਕਾਂ ਮਾਈਕਲ ਕੋਵਰਿਗ ਅਤੇ ਮਾਈਕਲ ਸਪੈਵਰ ਦੀਆਂ ਚੀਨ ਵਿੱਚ ਗ੍ਰਿਫਤਾਰੀਆਂ ਅਤੇ ਕੈਨੇਡੀਅਨ ਸਿਆਸਤ ਵਿੱਚ ਚੀਨ ਦੀ ਦਖਲਅੰਦਾਜ਼ੀ ਦੀਆਂ ਹਾਲੀਆ ਰਿਪੋਰਟਾਂ ਨੇ ਕੈਨੇਡਾ ਅਤੇ ਚੀਨ ਦੇ ਆਪਸੀ ਸੰਬੰਧਾਂ ਵਿੱਚ ਖਟਾਸ ਪੈਦਾ ਕਰ ਦਿੱਤੀ ਹੈ। ਸੂਤਰ ਨੇ ਮੀਡੀਆ ਨੂੰ ਦੱਸਿਆ ਹੈ ਕਿ ਪਿਛਲੇ ਕੁਝ ਸਮੇਂ ਤੋਂ ਇਸ ਦੌਰੇ ਦੀ ਯੋਜਨਾ ਤੇ ਕੰਮ ਕੀਤਾ ਜਾ ਰਿਹਾ ਸੀ ਤੇ ਲੰਘੇ ਕੁਝ ਹਫ਼ਤਿਆਂ ਦੌਰਾਨ ਹੀ ਇਸ ਯੋਜਨਾ ਨੂੰ ਅੰਤਿਮ ਰੂਪ ਦਿੱਤਾ ਗਿਆ ਸੀ। ਸੂਤਰ ਅਨੁਸਾਰ ਇਸ ਵਿੱਚ ਕਿਸੇ ਅੰਤਰਰਾਸ਼ਟਰੀ ਭਾਈਵਾਲ ਦੀ ਮਦਦ ਨਹੀਂ ਲਈ ਗਈ। ਇੱਕ ਬਿਆਨ ਵਿੱਚ ਜੌਲੀ ਦੇ ਦਫ਼ਤਰ ਨੇ ਕਿਹਾ ਹੈ ਕਿ ਦੋਵੇਂ ਮੰਤਰੀ ਸਾਂਝੀਆਂ ਚੁਣੌਤੀਆਂ ਤੇ ਸਹਿਯੋਗ ਲਈ ਸੰਭਾਵਿਤ ਤਰੀਕਿਆਂ ਤੇ ਚਰਚਾ ਕਰਨਗੇ ਅਤੇ ਕੈਨੇਡਾ ਅਤੇ ਚੀਨ ਦੇ ਲੋਕਾਂ ਵਿਚਕਾਰ ਪਹਿਲਾਂ ਤੋਂ ਹੀ ਡੂੰਘੇ ਸੰਬੰਧਾਂ ਨੂੰ ਵਧਾਉਣ ਦੇ ਠੋਸ ਤਰੀਕਿਆਂ ਬਾਰੇ ਵਿਚਾਰ ਵਟਾਂਦਰਾ ਕਰਨਗੇ। ਬਿਆਨ ਵਿੱਚ ਜੌਲੀ ਨੇ ਕਿਹਾ ਹੈ ਕਿ ਮੈਨੂੰ ਇੱਕ ਸਾਰਥਕ ਮੁਲਾਕਾਤ ਦੀ ਉਮੀਦ ਹੈ। ਚੀਨੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਲਿਨ ਜਿਆਨ ਨੇ ਬੀਤੇ ਦਿਨ ਆਪਣੀ ਨਿਯਮਿਤ ਬਰੀਫਿੰਗ ਵਿੱਚ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਜੌਲੀ ਅਤੇ ਵੈਂਗ ਚੀਨ ਕੈਨੇਡਾ ਸੰਬੰਧਾਂ ਅਤੇ ਦੁਵੱਲੇ ਸੰਬੰਧਾਂ ਦੇ ਸੁਧਾਰ ਅਤੇ ਵਿਕਾਸ ਨੂੰ ਉਤਸ਼ਾਹਿਤ ਕਰਨ ਲਈ ਸਾਂਝੀ ਚਿੰਤਾ ਦੇ ਮੁੱਦਿਆਂ ਬਾਰੇ ਡੂੰਘਾਈ ਨਾਲ ਗੱਲਬਾਤ ਕਰਨਗੇ। ਕੈਨੇਡਾ ਸਰਕਾਰ ਦੇ ਸੀਨੀਅਰ ਸੂਤਰ ਨੇ ਕਿਹਾ ਹੈ ਕਿ ਇਸ ਯਾਤਰਾ ਨੂੰ ਭਵਿੱਖ ਵਿੱਚ ਹੋਰ ਮੰਤਰੀਆਂ ਦੇ ਦੌਰਿਆਂ ਲਈ ਦਰਵਾਜ਼ਾ ਖੋਲ੍ਹਣ ਦੇ ਰਾਹ ਵਜੋਂ ਵੀ ਵੇਖਿਆ ਜਾ ਰਿਹਾ ਹੈ। ਸੂਤਰ ਨੇ ਕਿਹਾ ਹੈ ਕਿ ਦੋਵੇਂ ਦੇਸ਼ਾਂ ਕੋਲ ਜਲਵਾਯੂ ਪਰਿਵਰਤਨ ਅਤੇ ਵਾਤਾਵਰਣ ਵਰਗੇ ਕਈ ਮੁੱਦਿਆਂ ਤੇ ਇਕੱਠੇ ਕੰਮ ਕਰਨ ਦੀਆਂ ਸੰਭਾਵਨਾਵਾਂ ਨੇ। ਅਕਤੂਬਰ ਦੋ ਹਜ਼ਾਰ ਇੱਕੀ ਵਿੱਚ ਵਿਦੇਸ਼ ਮੰਤਰੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਜੌਲੀ ਦੀ ਇਹ ਚੀਨ ਦੀ ਪਹਿਲੀ ਯਾਤਰਾ ਹੈ। ਜੌਲੀ ਨੇ ਆਖਰੀ ਵਾਰ ਫਰਵਰੀ ਵਿੱਚ ਮਿਊਨਿਕ ਵਿੱਚ ਇੱਕ ਗਲੋਬਲ ਸੁਰੱਖਿਆ ਕਾਨਫਰੰਸ ਦੌਰਾਨ ਆਪਣੇ ਚੀਨੀ ਹਮਰੁਤਬਾ ਨਾਲ ਮੁਲਾਕਾਤ ਕੀਤੀ ਸੀ। ਸ਼ੁੱਕਰਵਾਰ ਨੂੰ ਜੌਲੀ ਦੀ ਉੱਚ ਪੱਧਰੀ ਮੁਲਾਕਾਤ ਉਦੋਂ ਹੋ ਰਹੀ ਹੈ ਜਦੋਂ ਕੁਝ ਹਫ਼ਤੇ ਪਹਿਲਾਂ ਚੀਨ ਨੇ ਕੈਨੇਡਾ ਲਈ ਆਪਣਾ ਨਵਾਂ ਰਾਜਦੂਤ ਨਿਯੁਕਤ ਕੀਤਾ ਹੈ।
ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਸਮਾਨ ਪਿੱਛੇ ਜੋੜੇ ਨੂੰ ਵੈਸਟਜੈਟ ਏਅਰਲਾਈਨ ਨੇ ਨਹੀਂ ਚੜ੍ਹਨ ਦਿੱਤਾ ਜਹਾਜ਼, ਖੜ੍ਹੇ ਪੈਰ ਕਰਵਾਈ ਹੋਰ ਏਅਰਲਾਈਨ ਦੀ ਟਿਕਟ। Express Entry ਦੇ ਤਾਜ਼ਾ ਡਰਾਅ 'ਚ ਲੋਕਾਂ ਨੂੰ ਮਿਲ ਰਹੇ ਅਰਜ਼ੀਆਂ ਦਾਖਲ ਕਰਨ ਦੇ ਸੱਦੇ, ਤਰੇਹਠ ਸੌ ਉਮੀਦਵਾਰਾਂ ਨੂੰ ਕੈਨੇਡਾ ਦੀ ਪੀਆਰ ਲਈ ਅਰਜ਼ੀਆਂ ਦਾਖਲ ਕਰਨ ਦੇ ਮਿਲੇ ਸੱਦੇ। ਮਾਈਕਰੋਸਾਫਟ ਵਿੰਡੋਜ਼ 'ਚ ਆਈ ਤਕਨੀਕੀ ਖਰਾਬੀ, ਦੁਨੀਆ ਭਰ ਦੇ ਵਿੱਚ ਬੈਂਕਿੰਗ ਸੇਵਾਵਾਂ ਸਮੇਤ ਕਈ ਹੋਰ ਸੇਵਾਵਾਂ ਹੋਈਆਂ ਠੱਪ। ਪ੍ਰਵਾਸੀਆਂ ਉੱਤੇ ਸਰਕਾਰ ਦਾ ਵੱਡਾ ਐਕਸ਼ਨ, ਦੋ ਸਾਲਾਂ ਦੇ ਵਿੱਚ ਤਕਰੀਬਨ ਉਨੱਤੀ ਹਜ਼ਾਰ ਲੋਕ ਕੀਤੇ Deport.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।